ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਬੀਤੇ ਦਿਨ ਭਾਰਤੀ ਜਨਤਾ ਪਾਰਟੀ ਬਠਿੰਡਾ ਦੇ ਪ੍ਰਧਾਨ ਦੀ ਅਗਵਾਈ ਵਿੱਚ ਨਵੇਂ ਚੁਣੇ ਗਏ ਮੰਡਲ ਪ੍ਰਧਾਨਾਂ ਦਾ ਐਲਾਨ ਕੀਤਾ ਗਿਆ। ਇਸ ਸਭਾ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਸੈਕਟਰੀ ਦਿਆਲ ਸਿੰਘ ਸੋਢੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਸਭਾ ਵਿੱਚ ਆਨੰਦ ਗੁਪਤਾ ਨੂੰ ਈਸਟ ਮੰਡਲ ਦਾ ਦੁਬਾਰਾ ਪ੍ਰਧਾਨ ਚੁਣਿਆ ਗਿਆ, ਜਿਸ ਦਾ ਕਿ ਪਹਿਲਾਂ ਹੀ ਸਰਬਸੰਮਤੀ ਨਾਲ ਫੈਸਲਾ ਹੋ ਚੁੱਕਿਆ ਸੀ। ਸ਼ਾਮ ਲਾਲ ਅਗਰਵਾਲ ਅਤੇ ਪ੍ਰਵੀਨ ਗਰਗ ਨੂੰ ਵੀ ਮੰਡਲ ਪ੍ਰਧਾਨ ਐਲਾਨਿਆ ਗਿਆ। ਸਰੂਪ ਚੰਦ ਸਿੰਗਲਾ ਨੇ ਨਵੇਂ ਚੁਣੇ ਮੰਡਲ ਪ੍ਰਧਾਨਾਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਇਹ ਅਹੁਦੇ ਇੱਕ ਜ਼ਿੰਮੇਵਾਰੀ ਹਨ, ਜੋ ਕਿ ਤਨਦੇਹੀ ਨਾਲ ਨਿਭਾਉਣੀ ਪੈਣੀ ਹੈ, ਜਿਸ ਨਾਲ ਭਾਰਤੀ ਜਨਤਾ ਪਾਰਟੀ ਦਾ ਮਿਆਰ ਉੱਚਾ ਹੋਵੇ। ਇੱਥੇ ਹੀ ਨਵੇਂ ਚੁਣੇ ਮੰਡਲ ਪ੍ਰਧਾਨਾਂ ਨੇ ਵੀ ਤਨਦੇਹੀ ਨਾਲ ਕੰਮ ਕਰਨ ਦਾ ਵਚਨ ਦਿੱਤਾ। ਆਓ ਦੇਖਦੇ ਹਾਂ Truthway ਦੀ ਖਾਸ ਰਿਪੋਰਟ।
ਕੀ ਪ੍ਰੋਗਰਾਮ ਹੈ?
ਅੱਜ ਬਠਿੰਡਾ ਜ਼ਿਲ੍ਹੇ ਦੇ ਜਿਹੜੇ ਮੰਡਲਾਂ ਦੇ ਪ੍ਰਧਾਨ ਹੈ, ਉਹਨਾਂ ਦੀ ਚੋਣ ਹੋਈ ਹੈ। 11 ਮੰਡਲਾਂ ਦੀ ਚੋਣ ਕੰਪਲੀਟ ਹੋ ਚੁੱਕੀ ਹੈ, 6 ਮੰਡਲ ਬਾਕੀ ਨੇ, ਉਹ ਇੱਕ ਦੋ ਦਿਨਾਂ 'ਚ ਹੋ ਜਾਣੀ ਹੈ। ਮੈਂ ਨਵੇਂ ਮੰਡਲ ਪ੍ਰਧਾਨਾਂ ਨੂੰ ਵਧਾਈ ਦਿੰਦਾ, ਉਮੀਦ ਕਰਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ 'ਚ ਬਹੁਤ ਵੱਡਾ ਉਤਸ਼ਾਹ ਹੈ। 2027 ਦੇ ਵਿੱਚ ਆਪਣੀ ਸਰਕਾਰ ਬਣਾਉਣ ਲਈ ਇੱਕ ਜਜ਼ਬਾ ਹੈ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ।
ਹਾਂਜੀ, ਕੀ ਕਹਿਣਾ ਚਾਹੋਗੇ ਪ੍ਰਧਾਨ ਮੰਡਲ?
ਨਮਸਕਾਰ ਜੀ, ਮੈਨੂੰ ਅੱਜ ਫੇਰ ਬੀਜੇਪੀ ਪਾਰਟੀ ਵੱਲੋਂ ਸੇਵਾ ਕਰਨ ਦਾ ਮੌਕਾ ਮਿਲਿਆ ਦੂਜੀ ਵਾਰ, ਤੇ ਮੈਂ ਬਹੁਤ ਧੰਨਵਾਦ ਕਰਦਾ ਆਪਣੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਤੇ ਨਾਲ ਆਪਣੀ ਟੀਮ ਦਾ, ਜਿਨ੍ਹਾਂ ਦੇ ਸਦਕਾ ਮੈਨੂੰ ਦੁਬਾਰਾ ਮੌਕਾ ਮਿਲਿਆ। ਤੇ ਮੈਂ ਕਾਮਨਾ ਕਰਦਾ ਕਿ ਮੈਂ ਪਾਰਟੀ ਦੀ ਚੜ੍ਹਦੀ ਕਲਾ ਲਈ ਜਿੰਨਾ ਵੱਧ ਤੋਂ ਵੱਧ ਹੋ ਸਕਿਆ ਕੰਮ ਕਰੂੰਗਾ, ਮਿਹਨਤ ਕਰੂੰਗਾ।
ਆਨੰਦ ਜੀ, ਕਿਹੜੀ ਜ਼ੋਨ ਦਾ ਤੁਸੀਂ ਉਹ ਬਣੇ ਹੋ ਮੰਡਲ ਪ੍ਰਧਾਨ?
ਮੈਨੂੰ ਈਸਟ ਮੰਡਲ ਦਾ ਪ੍ਰਧਾਨ ਬਣਾਇਆ ਜੀ ਦੁਬਾਰਾ। ਪਹਿਲਾਂ ਵੀ ਮੈਂ ਈਸਟ ਮੰਡਲ 'ਚ ਪ੍ਰਧਾਨਗੀ ਕਰ ਚੁੱਕਿਆ ਜੀ ਤੇ ਹੁਣ ਦੁਬਾਰਾ ਸੇਵਾਵਾਂ ਦਵਾਂਗਾ।